ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Jagdeep Singh ਹੈ। ਅੱਜ ਅਸੀਂ Mullanpur ਏਰੀਆ 'ਚ ਪਹੁੰਚੇ ਹਾਂ। ਕਿਸਾਨ ਵੀਰ ਨੇ Nutranta seed company ਦੀ Z M ਬਾਰਾਂ ਗਿਆਰਾਂ ਮੱਕੀ ਲਗਾਈ ਹੋਈ ਹੈ। ਆਓ ਇਹਨਾਂ ਤੋਂ ਪੁੱਛਦੇ ਹਾਂ ਇਹਨਾਂ ਨੂੰ ਇਹ ਵੈਰਾਈਟੀ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜੀ Gurwinder Singh ਹੈ ਜੀ।
ਪਿੰਡ ਕਿਹੜਾ ਹੈ ਜੀ, ਕਿਹੜਾ ਏਰੀਆ?
ਪਿੰਡ Swaddi Kalan ਜੀ, ਨੇੜੇ ਪੈਂਦਾ Mullanpur.
Swaddi Kalan, Mullanpur area ਦੇ ਵਿੱਚ।
ਹਾਂਜੀ ਹਾਂਜੀ ਹਾਂ, Mullanpur ਏਰੀਆ 'ਚ।
ਤੁਸੀਂ ਟੋਟਲ ਮੱਕੀ ਦੀ ਕਿੰਨੀ ਬਿਜਾਈ ਕਰਦੇ ਹੋ ਜੀ?
ਐਤਕੀ ਵੈਸੇ ਬਾਈ ਕਿੱਲੇ ਆ, ਮੈਂ ਦਸ ਏਕੜ ਬਾਰਾਂ ਗਿਆਰਾਂ ਜੱਟ ਲਾਈ ਹੈ ਜੀ ਐਤਕੀ। ਪਰ ਮੈਂ ਦੋ ਕਿੱਲੇ ਲਾਏ ਸੀਗੇ ਤੇ ਮੈਨੂੰ ਵਧੀਆ ਲੱਗੀ ਤਾਂ ਮੈਂ ਹੁਣ ਥੋੜਾ ਵਧਾਇਆ ਜੀ ਏਰੀਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪਿਛਲੀ ਵਾਰ ਤੁਸੀਂ ਇਹਦੇ ਦੋ ਕਿੱਲੇ ਲਾਏ ਸੀ, ਐਤਕੀ ਇਹਦੇ ਦਸ ਕਿੱਲੇ ਲਗਾਏ ਹੋਏ ਆ।
ਹਾਂਜੀ, ਇਹ ਦਸ ਕਿੱਲੇ ਆ ਜੀ।
ਤੁਹਾਨੂੰ ਪਿਛਲੀ ਵਾਰੀ ਜਦੋਂ ਇਹ ਲਗਾਈ ਸੀ ਇਹਦੀ ਕੀ ਖਾਸੀਅਤ ਲੱਗੀ ਜਿਹਦੇ ਕਰਕੇ ਤੁਸੀਂ ਇਹਨੂੰ ਦਸ ਕਿੱਲਿਆਂ ਦੇ ਵਿੱਚ ਵਧਾਇਆ?
ਮੈਂ ਜੀ ਪਰ ਲਾਈ ਸੀਗੀ ਬਾਰਾਂ ਮਾਰਚ ਨੂੰ ਤੇ ਮੇਰੀ ਦੂਜੀਆਂ ਮੱਕੀਆਂ ਦੇ ਬਰਾਬਰੀ ਆ ਗਈ।
ਠੀਕ ਹੈ ਜੀ,
ਮੈਨੂੰ ਤਾਂ ਮਤਲਬ ਵੀ ਪੰਦਰਾਂ ਦਾ ਦਿਨਾਂ ਦਾ ਇਹ ਗੈਪ ਇਹ ਪੈ ਗਿਆ, ਨਾਲ ਮੇਰੀ ਬਜ- ਮਤਲਬ ਝੋਨਾ ਛੇਤੀ ਲੱਗ ਜਾਂਦਾ ਉਦੋਂ ਤੇ ਮੱਕੇ ਕੀ ਝਾੜ ਦਾ ਫਰਕ ਬਹੁਤ ਵਧੀਆ ਰਿਹਾ।
ਠੀਕ ਹੈ ਜੀ,
ਬਾਕੀ ਇਹਦਾ ਗੁੱਲ ਪਤਲਾ ਤੇ ਮੱਕੀ ਦਾ ਸਾਈਜ਼ ਉੱਪਰ ਤੀਕ ਦਾਣੇ ਆ।
ਠੀਕ ਹੈ ਜੀ,
ਹਾਂਜੀ ਹਾਂਜੀ, ਇਹੀ ਚੱਕਰ ਆ। ਬਾਕੀ ਬੀ ਸਾਨੂੰ ਵਧੀਆ ਮਿਲਿਆ।
ਠੀਕ ਹੈ ਜੀ,
ਹਾਂਜੀ ਹਾਂਜੀ, ਦੂਜਿਆਂ ਨਾਲੋਂ ਸਸਤਾ ਤੇ ਮਤਲਬ ਇਹੀ ਆ ਵੀ ਜਿਹੜਾ ਪੰਦਰਾਂ ਦਾਣਾ ਪਹਿਲਾਂ ਆ ਗਈ ਤੇ ਝਾੜ ਬਰਾਬਰ ਆ ਤੇ ਰੇਟ ਵੀ ਘੱਟ ਆ ਮੱਕੀ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜਿਵੇਂ ਕਿ ਕਿਸਾਨ ਵੀਰ ਨੇ ਕਿਹਾ ਕਿ ਪਿਛਲੀ ਵਾਰੀ ਇਹਨਾਂ ਨੇ ਦੋ ਕਿੱਲੇ ਲਗਾਏ ਸੀ, ਐਤਕੀ ਵਧਾ ਕੇ ਦਸ ਕਿੱਲੇ ਕੀਤੇ ਹੈ। ਇਹਨਾਂ ਨੂੰ ਜਦੋਂ ਇਹ ਪਿਛਲੇ ਸਾਲ ਇਹਨਾਂ ਨੇ ਦੋ ਕਿੱਲੇ ਲਗਾਈ ਸੀ ਤਾਂ ਜਦੋਂ ਬਾਜ਼ਾਰ ਵਿੱਚ ਇਹਨੂੰ ਵੇਚਿਆ ਤਾਂ ਇਹਦਾ ਭਾਅ ਇਹਨਾਂ ਨੂੰ ਬਹੁਤ ਵਧੀਆ ਲੱਗਿਆ ਤੇ ਝਾੜ ਬਹੁਤ ਵਧੀਆ ਮਿਲਿਆ, ਤਾਂ ਕਰਕੇ ਇਹਨਾਂ ਨੇ ਵਧਾ ਕੇ ਦਸ ਕਿੱਲੇ ਲਗਾਈ ਹੈ ਜੀ। ਧੰਨਵਾਦ ਜੀ।